bjp ਦੇ ਪੰਜਾਬ ਦੇ ਵਾਈਸ ਪ੍ਰਧਾਨ ਫਤਿਹ ਜੰਗ ਸਿੰਘ ਬਾਜਵਾ ਵੱਲੋਂ ਹੜ੍ਹ ਪੀੜਤ ਪਿੰਡਾਂ ਦਾ ਕੀਤਾ ਦੌਰਾ। bjp ਪੰਜਾਬ ਦੇ ਵਾਈਸ ਪ੍ਰਧਾਨ ਫਤਿਹ ਜੰਗ ਸਿੰਘ ਬਾਜਵਾ ਹੜ੍ਹ ਪ੍ਰਭਾਵਿਤ ਪਿੰਡ ਮਾੜੀ ਬੁੱਚੀਆਂ, ਸੰਤੋਖ ਨਗਰ, ਡੋਗਰਮੇਸ਼ ਪੇਟ ਪੱਤਣ, ਰਜੋਆ ਪਿੰਡ ਰੋੜੀ ਪਹੁੰਚੇ ਅਤੇ ਪੀੜਤ ਕਿਸਾਨਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਤੇ ਉਹਨਾਂ ਨਾਲ ਸਰਪੰਚ ਲਾਜਵੰਤ ਸਿੰਘ ਲਾਟੀ, ਸੁਰਿੰਦਰ ਸਿੰਘ ਮਿੱਠਾਪੁਰ, ਸਾਬਕਾ ਸਰਪੰਚ ਸੁਰਜੀਤ ਸਿੰਘ ਮੁਹੱਲਾ, ਸੁਰਿੰਦਰ ਸਿੰਘ ਟਾਂਡਾ, ਗੁਰਨਾਮ ਸਿੰਘ ਸੰਧਵਾਂ, ਹਿੰਮਤ ਗਰੇਵਾਲ, ਰਾਜਵੀਰ ਸਿੰਘ ਆਦਿ ਹੋਰ ਬਹੁਤ ਸਾਰੇ ਹਲਕੇ ਦੇ ਲੋਕ ਮੌਜੂਦ ਸਨ।
ਸ੍ਰੀ ਹਰਗੋਬਿੰਦਪੁਰ ਦਾ ਇਲਾਕਾ ਜਿਹੜਾ ਨਾ, ਇਹਦੀ ਸਾਰ ਲੈਣ ਲਈ ਕੋਈ ਆਇਆ ਹੀ ਨਹੀਂ ਐਕਚੁਅਲੀ। ਇਹ ਤਾਂ ਸਾਨੂੰ ਦੋ ਤਿੰਨ ਚਾਰ ਦਿਨ ਤੋਂ ਅਸੀਂ ਪਤਾ ਕਰਾਇਆ ਵੀ ਉਧਰ ਦੀਆਂ, ਕਿਉਂਕਿ ਪਤਾ ਵੀ ਦਰਿਆ ਦੇ ਨਾਲ ਲੱਗਦਾ ਪਿੰਡ ਨੇ ਜਿਹੜਾ ਵੀ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ। ਤੇ ਕੱਲ ਅਸੀਂ ਪਹਿਲੇ ਮੀਟਿੰਗ ਕੀਤੀ ਸੀਗੀ ਅਹ, ਆਪਣਾ ਸੰਤੋਸ਼ ਨਗਰ, ਤੇ ਉਸ ਮੀਟਿੰਗ ਦੇ ਵਿੱਚ ਇਹੋ ਹੀ ਫੈਸਲਾ ਕੀਤਾ ਗਿਆ ਵੀ ਜਿਹੜੇ ਅਠਾਰਾਂ ਉੱਨੀ ਪਿੰਡ ਜਿਹੜੇ ਹੜ੍ਹਾਂ ਦੀ ਮਾਰ ਥੱਲੇ, ਪਾਣੀ ਦੀ ਮਾਰ ਥੱਲੇ ਆਏ ਆ, ਉਹਨਾਂ ਦੇ ਅਹ, ਹਰ ਚੀਜ਼ ਦਾ ਨੋਟ ਕਰਕੇ ਤੇ ਸਾਡੇ ਅਹ, ਜਾਣਗੇ ਸਾਰੇ, ਕੋਈ ਪਾਰਟੀ ਦੇ ਨਹੀਂ, ਪਰ ਅਸੀਂ ਆਪਣੇ ਜਿਹੜੇ ਦੂਜੇ ਆਪਣੇ ਵਰਕ ਭਰਾ ਨੇ, ਵਰਕਰ ਨੇ, ਤੁਸੀਂ ਸਾਰੇ ਹੋ, ਆਪਾਂ ਆਪਣੇ ਆਪਣੇ ਪਿੰਡਾਂ ਦਾ ਦੱਸਣਾ ਵੀ ਜਾਇਜ਼ ਵੀ ਦਾ ਨੁਕਸਾਨ ਕੀ ਹੋਇਆ ਤੇ ਉਹ ਨੁਕਸਾਨ ਦੀ ਭਰਪਾਈ ਆਪਾਂ ਕਰਾਂਗੇ। ਸਾਡੀ ਅਹ, ਸਾਡਾ ਇਖਲਾਕੀ ਫਰਜ਼ ਬਣਦਾ ਹੈ। ਕਿਸੇ ਨੂੰ ਵੀ ਜੇ ਤਕਲੀਫ ਹੋਈ ਹੈ ਤੇ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਉਸ ਤਕਲੀਫ ਨੂੰ ਦੂਰ ਕਰੀਏ, ਕਿਉਂਕਿ ਗਰੀਬ ਤੇ ਕਦੀ ਸੋਚ ਹੀ ਨਹੀਂ ਸਕਦਾ ਵਿਚਾਰਾ ਵੀ ਜਿਹਦਾ ਕੋਠਾ ਢੱਠ ਗਿਆ, ਉਹਦੇ ਕੋਲ ਹਜ਼ਾਰ ਰੁਪਈਆ ਨਹੀਂ ਵੀ ਮੈਂ ਬਾਲੇ ਦੀ ਜਗ੍ਹਾ ਲਾਵਾਂ ਕੀ।
ਹਾਂਜੀ ਹਾਂਜੀ।
ਤੇ ਜੇ ਉਹਦਾ ਦਸ ਵੀਹ ਪੰਜਾਹ ਲ- ਲੱਖ ਲੱਗੇ, ਉਹ ਸਰਕਾਰ ਦਿੰਦੀ ਸਵਾ ਲੱਖ ਰੁਪਈਏ ਤੱਕ ਸਰਕਾਰ ਦਿੰਦੀ ਹੈ ਘਰ ਦਾ ਸਵਾ ਲੱਖ, ਜਿਹੜਾ ਰੜੇ ਮੈਦਾਨ ਹੈ। ਜਿਹੜਾ ਪਹਾੜਾਂ 'ਚ ਹੁੰਦਾ ਉਹਨੂੰ ਇੱਕ ਪੈਂਤੀ ਮਿਲਦਾ। ਉਸ ਤੋਂ ਇਲਾਵਾ ਜਿਹੜਾ ਉੱਪਰ ਹੋਏਗਾ ਉਹ ਅਸੀਂ ਦੇਵਾਂਗੇ ਆਪਣੀਆਂ ਐਨਜੀਓਜ਼ ਦੇ ਵੱਲੋਂ, ਅਸੀਂ ਇਕੱਠੇ ਹੋ ਕੇ ਪੈਸੇ ਪਾ ਕੇ ਜੋ ਵੀ ਬਣੇਗਾ ਆਪਾਂ ਸਾਰੇ।